ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਜਣੇ ਠੀਕ ਠਾਕ? ਤੇ ਆਪਾਂ ਵੀ ਵਧੀਆ। ਤੇ ਵਲੌਗ ਦੇ ਨਾਮ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅਸੀਂ ਗਏ ਸੀਗੇ ਭਾਜੀ ਜਿਹੜੇ ਸਾਡੇ Being Sikh ਵਾਲੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਉਹਨਾਂ ਦੇ ਘਰ ਮਹਾਰਾਜ ਨੇ ਦੋ ਪੁੱਤਰਾਂ ਦੀ ਦਾਤ ਬਖਸ਼ੀ ਆ। ਤੇ ਅਸੀਂ ਸੋਚਣ ਡਏ ਸੀਗੇ ਕਿ ਥੋੜ੍ਹਾ ਟਾਈਮ ਰੁਕ ਜਾਈਏ ਕਿ ਸਵਾ ਮਹੀਨਾ ਹੈ ਨਾ, ਤੇ ਹੋਣ ਦੀ ਹੈ ਤੇ ਫੇਰ ਹੀ ਜਾਈਏ। ਤੇ ਕੱਲ੍ਹ ਅਸੀਂ ਹੋ ਕੇ ਆਏ ਸੀ, ਬਹੁਤ ਅਸੀਂ ਇੰਜੋਏ ਕੀਤਾ, ਕਿਉਂਕਿ ਭਾਜੀ ਦਾ ਨੇਚਰ ਵੀ ਬੜਾ ਵਧੀਆ, ਉਹਨਾਂ ਦੀ ਫੈਮਿਲੀ ਦਾ ਵੀ ਬਹੁਤ ਵਧੀਆ। ਤੇ ਅਸੀਂ ਸਾਰੀ ਟੀਮ ਗਏ ਸੀਗੇ ਤੇ ਸਾਨੂੰ ਵੀ ਬੜਾ ਵਧੀਆ ਲੱਗਾ, ਅਸੀਂ ਬੜਾ ਇੰਜੋਏ ਕੀਤਾ, ਬੜੀ ਉੱਥੇ ਰੌਲੀ ਪਾਈ, ਬੜੀਆਂ ਗੱਲਾਂ ਬਾਤਾਂ ਕੀਤੀਆਂ, ਹੱਸੇ ਖੇਡੇ। ਤੇ ਹੁਣ ਤੁਸੀਂ ਦੇਖੋ ਵਲੌਗ ਤੇ ਕਰੋ ਇੰਜੋਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਜੀ? ਤੇ ਅੱਜ ਅਸੀਂ ਆਏ ਆਂ ਭਾਜੀ ਘਰ, ਪਹਿਲਾਂ ਜਾ ਕੇ ਮਿਲ ਤੇ ਲਈਏ, ਵਲੌਗ ਪਹਿਲਾਂ ਸ਼ੁਰੂ ਕਰ ਲਿਆ। ਮੈਂ ਮਿਲ ਤੇ ਲਈਏ ਪਹਿਲਾਂ ਵਲੌਗ।
ਮਿਲੋ ਜੀ।
ਮੁਬਾਰਕਾਂ ਬਹੁਤ ਬਹੁਤ।
ਫੜ ਲਾ ਬੜੀ। ਮੈਂ ਮਿਲ ਲਾਂ ਭਾਈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਚਲੋ ਅਗਮ ਪੁੱਤ, ਚਲੋ। ਸਤਿ ਸ਼੍ਰੀ ਅਕਾਲ ਜੀ।
ਸਵੇਰ ਦਾ ਮਿਲ ਲਿਆ ਸੀ, ਇੱਕ ਫੇਰ ਅੱਗੇ ਮਿਲ ਲਈਏ ਇੱਕ ਵਾਰ।
ਬੱਲੇ।
ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਮਹਾਰਾਜ। ਹੋਰ ਹਾਂਜੀ, ਕਿਰਪਾ ਜੀ।
ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ? ਕੀ ਕਹਿੰਦਾ? ਵਧਾਈਆਂ ਹੋਣ ਬਹੁਤ ਬਹੁਤ ਜੀ ਤੁਹਾਨੂੰ।
ਹਾਂਜੀ, ਤੁਹਾਨੂੰ ਬਹੁਤ। ਚਲੋ ਅੰਦਰ।
ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਵਾਂਢੇ ਆਏ ਆਪਾਂ।
ਠੀਕ ਹੈ, ਹਾਂਜੀ।
ਬੱਚਿਆਂ ਨੂੰ ਕਰਦੇ ਨਾ, ਬੱਚਿਆਂ ਨੂੰ।
ਆਜੋ। ਹੋਇਆ ਵਾ। ਫਿਰ ਮੈਂ ਆਵਾਜ਼ ਕਰਕੇ ਤੇ ਫਿਰ ਮੈਂ
ਇਹ ਭੈਣ ਜੀ ਲਵਲੀ ਬੰਦਾ ਹੀ ਗਲਤ ਵਾ ਅਸਲ 'ਚ।
ਬਹੁਤ ਜ਼ਿਆਦਾ ਗਲਤ।
ਇੱਕ ਪਾਸਾ ਪੈ ਗਿਆ ਸੀ।
ਅੰਗਦ, ਅੰਗਦ, ਕਿ ਦੁਨੀਆ ਨਹੀਂ ਇਹ ਚੰਗੀ ਲੱਗਦੀ ਕਹਿੰਦਾ।
ਮੇਰੀ ਗੱਲ ਸੁਣੋ। ਓ ਰੁਪਿੰਦਰ ਦਾ ਵੀ ਨਾਂ ਲਓ ਯਾਰ।
ਨਹੀਂ, ਨਹੀਂ, ਉਹਨਾਂ ਦਾ।
ਪਾਇਆ ਜੀ।
ਭਾਬੀ ਨਵਾਂ ਸੂਟ ਪਾ ਕੇ ਆਏ ਹੋਏ ਨੇ।
ਹਾਂਜੀ।
ਠੀਕ ਹੈ।
ਤੇ ਰਮਨ ਭਾਜੀ ਨੇ ਪਾਈ ਨਵੀਂ ਜੁੱਤੀ।
ਤੇ ਸੰਦੀਪ ਨੇ ਨਵਾਂ ਸੂਟ ਪਾਇਆ।
ਸੰਦੀਪ ਨੇ ਪਾਇਆ ਬਲੈਕ ਸੂਟ। ਸੰਦੀਪ ਨੇ ਪਾਇਆ ਬਲੈਕ ਸੂਟ।
ਭੈਣ ਜੀ ਨੇ ਵੀ ਨਵਾਂ ਪਾਇਆ।
ਹਾਂਜੀ।
ਸੰਦੀਪ ਨੇ ਕਢਾਈ ਕਰਵਾਈ ਹੈ, ਉੱਪਰ ਕਢਾਈ ਕਰਵਾਈ।
ਮੈਂ ਵੀ ਅੱਜ ਹੀ ਨਵੀਂ ਕਢਵਾਈ ਏਜੰਸੀ ਤੋਂ।
ਤੇ ਇਦਾਂ ਇਦਾਂ ਨਹੀਂ ਗੱਲ ਹੈਗੀ, ਭਾਈ ਨੇ ਵੀ ਸ਼ਰਟ ਨਵੀਂ ਪਾਈ ਹੈ।
ਨਹੀਂ, ਪਰ ਮੈਂ ਜਗ੍ਹਾ ਵੇਖ ਲੈ ਕਿੱਦਾਂ ਕੀਤੀ ਉਹ ਭੈਣ ਜੀ ਦੇ ਫੁੱਲਾਂ ਦੇ ਨਾਲ ਮੈਚਿੰਗ ਕੀਤੀ ਉਹ।
ਆਹ ਫੁੱਲਾਂ ਨਾਲ ਮੈਚਿੰਗ ਹੋਣੀ।
ਵਧੀਆ ਲੱਗਦਾ ਨਹੀਂ।
ਪਹਿਲਾਂ ਰਮਨ ਭੈਣ ਜੀ ਨੇ ਕਿਹਾ ਹੈ ਵੀ ਮੈਂ ਪਰਸ ਮੰਗਾਇਆ ਬਾਹਰੋਂ, ਹਨਾ?
ਜਰਮਨ ਤੋਂ।
ਆਇਆ ਭਾਜੀ?
ਜਰਮਨ
ਤੋਂ। ਤੇ ਫਿਰ ਦੀਪ ਭੈਣ ਜੀ ਟਿਕੇ ਨਹੀਂ, ਉਹ ਕਹਿੰਦੇ ਮੈਂ ਵੀ ਐਡੋ ਦਾ ਪਰਸ ਮੰਗਾਇਆ। ਇਹ ਮੰਗਾਇਆ ਕੈਨੇਡਾ ਤੋਂ ਸਪੈਸ਼ਲ। ਇਹ ਉੱਥੋਂ ਮੈਂ ਦਿੱਲੀ ਵਾਲੀ ਸੇਲ ਤੋਂ, ਦਿੱਲੀ ਵਾਲੀ ਸੇਲ ਤੋਂ। ਇਹ ਸਪੈਸ਼ਲ 250 ਦਾ ਪਰਸ ਗੁਰਦਾਸਪੁਰ ਦਿੱਲੀ ਵਾਲੀ ਸੇਲ।
ਸੋਨੇ ਦੀਆਂ ਪੱਤੀਆਂ ਲੱਗੀਆਂ।
ਇਹ ਉਹਨੇ ਆਪਣੇ ਕੋਲ ਆਈਆਂ, ਬਾਅਦ 'ਚ ਮਹਿੰਗਾ ਹੋ ਗਿਆ, ਮਹਿੰਗਾ ਹੋ ਗਿਆ ਬਾਅਦ 'ਚ। ਹਲੋ ਜੀ। ਚਲੋ, 250 ਦਾ ਪਰਸ।
ਅੰਗਦ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇੱਧਰ ਵੇਖੀ ਅੰਗਦ, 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 ਅੰਗਦ।
ਆਓ ਫਿਰ ਕਰ ਲਾਂਗੇ ਬਾਅਦ ਚ।
ਥੋੜਾ ਜਿਹਾ ਤੇ ਹੁੰਦਾ ਗੌਰ ਨਾਲ ਵੇਖੀ ਫੇਰ ਪਤਾ ਲੱਗਦਾ। ਤੁਹਾਨੂੰ ਪਤਾ ਲੱਗ ਗਿਆ ਕਰਨਾ ਬਾਹਰੋਂ ਸਾਡੇ
ਇਕੱਠੇ ਹੁੰਦੇ ਨਾ ਉਦੋਂ ਪਤਾ ਲੱਗ ਜਾਂਦਾ, ਇਕੱਲੇ ਇਕੱਲੇ
ਕਿਸੇ ਨੂੰ ਨਹੀਂ ਲੱਗਿਆ ਕਰਨਾ। ਮੇਰੇ ਨਾ ਮਾਮਾ ਜੀ ਦੋ ਜੋੜੇ, ਘਰ ਵਾਲਾ ਨੀ ਪਤਾ ਲੱਗਦਾ, ਦੋਵੇਂ ਜੋੜੇ ਨੂੰ ਬਾਹਰ ਵਾਲਾ ਨੀ ਪਤਾ ਲੱਗਦਾ ਕਿ ਕਿਹੜਾ ਆਇਆ ਵਾ ਤੇ ਕਿਹੜਾ ਗਿਆ।
ਕੋਈ ਨਹੀਂ।
ਸਾਡੀਆਂ ਸਾਰੀਆਂ ਲਾਈ
ਆ ਭਾਜੀ ਸਾਡੀ ਸਾਰੀ ਟੀਮ ਵੱਲੋਂ ਗਿਫਟ ਦੋਵੇਂ ਬੱਚੇ।
ਯਾਰ, ਇਹ ਰਹਿਣ ਦੇਣਾ।
ਨਹੀਂ ਨਹੀਂ ਨਹੀਂ।
ਇੱਕ ਉਹ ਥੋੜਾ ਵੇਟ ਉਹਦਾ ਜ਼ਿਆਦਾ ਨਾ, ਥੋੜਾ ਘੁਲ ਮੁਲ ਜਿਹਾ ਲੱਗਦਾ।
ਹੈਲਦੀ, ਹਾਂ।
ਇੱਕ ਮਿੰਟ ਵੱਡਾ ਬਸ।
ਇੱਕ ਮਿੰਟ, ਇੱਕ ਮਿੰਟ, ਅੱਛਾ, ਉਹ ਵੱਡਾ ਆ। ਇੱਕ ਮਿੰਟ ਦੱਸੋ।
ਇੱਕ ਮਿੰਟ।
ਦੱਸਿਆ ਨਾ ਭਾਜੀ ਹੁਣਾਂ ਹੁਣੇ।
ਭਾਜੀ ਉਹਨਾਂ ਨੇ ਇੱਕ ਮਿੰਟ।
ਉਹ ਮੈਂ ਕਿਹਾ ਵੇਖ, ਇੱਕ ਮਿੰਟ ਦਾ ਫਰਕ ਆ ਤੇ ਰਹਿਣਾ ਵੱਡਾ ਹੀ ਹੈ ਇਹਨੇ ਕਹਿਣਾ।
ਵਲੌਗ 'ਚ ਵੀ ਆ ਗਿਆ। ਭਾਈ ਉਹਨਾਂ ਦੱਸੋ।
ਕਈ ਰੰਗ ਬਦਲਦਾ ਅੰਕਲ, ਜਦੋਂ ਛੋਟਾ ਸੀ ਕਿੰਨਾ ਕਾਲਾ ਸੀ।
ਹੁੰਦਾ ਹੁੰਦਾ।
ਹੁਣ ਰੰਗ ਸਾਫ਼ ਹੋ ਗਿਆ।
ਇਹਦਾ ਬਹੁਤ ਫਰਕ ਹੈ।
ਮੈਂ ਸੀਨ ਕਹਿੰਦਾ ਕੀਤਾ ਵੀ ਸਹਿਜ ਬਣਾਇਆ ਸੀ, ਸਹਿਜ।
ਉਹਦੇ ਵੱਲ ਵੇਖ ਕੇ ਰੌਲਾ ਪਾਈ ਜਾਂਦੇ।
ਉਹ ਨਹੀਂ ਕੁੰਦੀ।
ਚਲੋ ਮਹਾਰਾਜ ਤੰਦਰੁਸਤੀ ਬਖਸ਼ੇ।
ਹਾਂ, ਬਿਲਕੁਲ।
ਚਲੀਏ?
ਚਲੋ
ਜੀ। ਠੀਕ ਹੈ ਭਾਜੀ ਫਿਰ।
ਇਹ ਸਰਾਣੇ ਜਿਹੇ ਜਾਂਦੇ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਿਰ ਸਿੱਧਾ ਮਤਲਬ ਰਵੇ ਨਾ ਏਦਾਂ ਫਿਰ।
ਇਹਨੇ ਆਉਣਾ ਨਹੀਂ ਆਉਣਾ।
ਜਾ ਜਾ, ਤਾਈ ਜੀ ਕੋਲ ਜਾ।
ਓਏ ਆਹੋ। ਗੁੜੀਆ।
ਹਾਂਜੀ, ਇਹ ਛੋਟੇ ਦੀ ਹੈ ਨਾ।
ਅੱਛਾ, ਅੱਛਾ, ਅੱਛਾ।
ਜਾਂਚ, ਜਾਂਚ, ਜਾਂਚ ਸਿੱਖ।
ਆਹ ਸਾਡੀ ਫੋਟੋ ਖਿੱਚਦੇ ਇਕੱਠੇ ਹੋ ਜਾਓ। ਇੱਥੇ ਆ ਜਾਓ, ਇੱਥੇ ਆ ਜਾਓ।
ਟਾਈਮ ਦੇ ਨਾਲ ਆਪੇ ਜਾਚ ਆ ਜਾਣੀ ਸਾਰੀ, ਵੇਖਿਓ ਸਹੀ ਵੀ।
ਜੋ ਤੂੰ ਸੋ ਜਾ।
ਬਹੁਤ ਉੱਠਿਆ ਕਰਨਾ ਆਪਣਾ ਵੇਖੀ।
ਠੀਕ ਹੈ ਭਾਈ, ਦਾ ਦੁੱਧ ਆਪੇ ਆ ਗਿਆ। ਦੁੱਧ ਦੀ ਸੇਵਾ ਭਾਈ। ਠੀਕ ਹੈ। ਠੀਕ ਹੈ ਭਾਜੀ, ਤੁਹਾਨੂੰ ਮਿਲਾਂਗੇ ਕੱਲ।
ਠੀਕ ਹੈ ਜੀ, ਠੀਕ।
ਭਾਈ ਕੱਲੇ।
ਕੱਲ 9 ਵਜੇ।
ਭਾਈ ਕੱਲੇ ਚੱਲ ਗਏ ਭੈਣ ਜੀ? ਭੈਣ ਜੀ, ਭਾਈ ਕੱਲੇ? ਭੈਣ ਜੀ, ਭਾਈ ਕੱਲੇ ਚੱਲ ਗਏ?
ਮੈਂ ਤੁਹਾਡੇ ਨਾਲ ਚੱਲ ਜੂੰਗੀ ਤੇ
ਭਾਜੀ ਕਹਿੰਦੇ ਰਮਨ ਤੋਂ ਬਗੈਰ ਮੈਂ ਕਾਹੇ ਜੋਗਾ। ਇਹ ਚੱਲ ਜਾਂਦੇ ਭਾਜੀ ਕੱਲੇ।
ਨਹੀਂ ਜਾ ਸਕਦੇ, ਮੈਨੂੰ ਇਸ ਗੱਲ ਦਾ ਪਤਾ। ਉਹ ਕਹਿੰਦੇ ਬਾਕੀ ਪੈਸੇ ਮੇਰੇ ਕੋਲ ਹੋਣੇ ਆ।
ਉਹ ਬਾਏ ਕਾਂਡਿਆ।
Okay,
bye bye.
ਠੀਕ ਹੈ ਭਾਜੀ, ਠੀਕ ਹੈ ਜੀ।
Bye bye sir.
Daljit, ਮੋੜੋ ਗੱਡੀ ਯਾਰ, ਮੋੜੋ।
ਇਹਨਾਂ ਠਰਦੇ ਜਾਣਾ ਹੀ, ਵੇਖੀ ਸਵੇਰੇ ਸ਼ੂ ਸ਼ੂ ਕਰਨਾ। ਚਲੋ ਚੱਲ ਗਏ ਪੁੱਤ ਘਰ।
ਠੀਕ ਹੈ ਭਾਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਭਾਜੀ, ਠੀਕ ਹੈ ਜੀ। ਠੀਕ ਹੈ ਭਾਜੀ, ਫਿਰ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਧੰਨਵਾਦ ਭਾਜੀ ਤੁਹਾਡਾ ਜੀ। ਠੀਕ ਹੈ ਭਾਜੀ।
ਘੰਟਾ 2 ਘੰਟੇ।
ਹੋਰ ਕੀ।